Badhan ਸਾਹਿਬ, ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ Hoshiarpur ਤੋਂ ਬਸਪਾ ਨੂੰ ਕਿੰਨੀਆਂ ਜਿਹੜੀਆਂ ਵੋਟਾਂ ਮਿਲੀਆਂ ਸਨ?
ਪਹਿਲਾਂ ਦੇਖੋ ਜੀ, 1,28,000 ਦੇ ਲਾਗੇ ਛਾਗੇ ਵੋਟ ਪਈ ਸੀਗੀ। ਉਹਦੇ ਵਿੱਚ ਪਹਿਲਾਂ ਜਿਹਦੇ ਮੁਕਾਬਲੇ ਜੇ ਆਪਾਂ ਜੇ ਹੁਣ ਦੇਖੀਏ, ਪਹਿਲਾਂ ਸਿਰਫ ਤਿਕੋਣਾ ਮੁਕਾਬਲਾ ਸੀਗਾ।
ਤੇ ਇਹਦੇ ਹਿਸਾਬ ਨਾਲ ਅਗਰ 6 ਕੋਣਾ ਮੁਕਾਬਲਾ ਆ ਤੇ ਬਹੁਜਨ ਸਮਾਜ ਪਾਰਟੀ ਹਾਥੀ ਦਾ ਜਿਹੜਾ Hoshiarpur ਵਿੱਚ ਫਿਰ ਦਹਾੜੂਗਾ ਹਾਥੀ?
ਪੂਰੀ ਤਰ੍ਹਾਂ ਦਹਾੜੂਗਾ ਜੀ। ਮੈਂ ਕਹਿੰਦਾ ਦਹਾੜ ਦੇ ਨਾਲ ਨਾਲ ਉਹ ਜਿੱਤੂਗਾ ਵੀ, ਕਿਉਂਕਿ ਆਪਾਂ ਜੇ ਸਮੀਕਰਨ ਨੂੰ ਲੈ ਕੇ ਚੱਲੀਏ, 6 ਪਾਰਟੀਆਂ ਹੈਗੀਆਂ, 6 ਪਾਰਟੀਆਂ ਨੂੰ ਆਪਾਂ ਜੇ ਡਿਵਾਈਡ ਕਰੀਏ ਨਾ, 6 ਪਾਰਟੀਆਂ ਜੇ ਆਪਾਂ ਡਿਵਾਈਡ ਕਰੀਏ, ਉਹਦੇ ਵਿੱਚ ਆਪਣੀ ਵੋਟ ਬੈਂਕ ਜਿਹੜੀ ਹੈਗੀ ਸਭ ਤੋਂ ਸਟਿਲ ਹੈਗੀ ਆ। ਹੁਣ ਜੇ ਆਪਾਂ ਬਾਕੀ ਪਾਰਟੀਆਂ ਦੇ ਲੈ ਕੇ ਚੱਲੀਏ, ਪਹਿਲਾਂ ਜਦੋਂ ਵੀ ਇਲੈਕਸ਼ਨ ਹੋਇਆ ਸੀ, ਅਕਾਲੀ ਦਲ ਅਤੇ BJP ਇਕੱਠੇ ਸਨ, ਆਮ ਆਦਮੀ ਪਾਰਟੀ ਦਾ ਕੋਈ ਵਜੂਦ ਨਹੀਂ ਸੀਗਾ, ਉਹ ਜਿਹੜਾ ਅੱਜ ਕੇ ਹੁਣ ਵੀ ਨਹੀਂ ਹੈਗਾ। ਇਸ ਲਈ ਇਹੀ ਕਹਿੰਦੇ ਆ ਕਿ ਜਿਹੜਾ ਹੈਗਾ BSP ਦਾ ਕੈਂਡੀਡੇਟ ਪੂਰੀ ਤਰ੍ਹਾਂ ਜਿੱਤ ਦੇ ਵੱਲ ਜਾ ਰਿਹਾ ਹੈਗਾ। ਆਪਾਂ ਕੋਲ ਇਸ ਵੇਲੇ 6 ਕੈਂਡੀਡੇਟ ਹੋਣੇ ਹੈਗੇ ਆ ਅਤੇ ਉਹਦੇ ਵਿੱਚ ਆਪਾਂ ਜੇ ਦੇਖੀਏ ਜਾਵੇ ਤਾਂ ਬਹੁਜਨ ਸਮਾਜ ਪਾਰਟੀ ਬਹੁਤ ਮਜ਼ਬੂਤੀ ਨਾਲ ਖੜ੍ਹੀ ਹੈਗੀ ਆ।
ਵਰਿੰਦਰ ਭਾਜੀ, ਟੋਟਲ Hoshiarpur ਦੀ ਜਿਹੜੀ ਹੈ ਵੋਟ ਜਿਹੜੀ ਹੈ ਕਿੰਨੀ ਕੁ ਹੁੰਦੀ ਹੈ ਵੋਟ ਜਿਹੜੀ, ਕਿੰਨੇ ਕੁ ਲੱਖ ਆ?
ਦੇਖੋ ਜੀ, ਲਾਗੇ ਛਾਗੇ 9 ਕੁ ਲੱਖ ਦੇ ਨੀਅਰ ਅਬਾਊਟ ਹੈਗੀ ਆ ਅਤੇ ਉਹਦੇ ਹਿਸਾਬ ਨਾਲ ਅਸੀਂ ਆਪਾਂ ਜੇ ਪੋਲਿੰਗ ਹੁੰਦੀ ਆ, ਉਹ 70 ਤੋਂ 65 ਤੋਂ 70% ਹੁੰਦੀ ਹੈ।
ਬਹੁਤ ਸਾਰੀਆਂ ਜਿਹੜੀਆਂ ਸਮਾਜਿਕ ਤੇ ਧਾਰਮਿਕ ਜਿਹੜੀਆਂ ਜਥੇਬੰਦੀਆਂ ਵੀ ਹਨ Hoshiarpur ਵਿੱਚ, ਕੀ ਬਸਪਾ ਵੱਲੋਂ ਜਿਹੜੀ ਇੱਕ ਇਹੋ ਜਿਹੀ ਮੁਹਿੰਮ ਚਲਾਈ ਜਾ ਰਹੀ ਆ ਕਿ ਖਾਸ ਤੌਰ 'ਤੇ ਜਿਹੜੀਆਂ ਐਸਸੀ ਭਾਈਚਾਰੇ ਦੀਆਂ ਜਥੇਬੰਦੀਆਂ, ਚਾਹੇ ਉਹ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਨਾਂ 'ਤੇ ਬਣੀਆਂ ਹੋਣ, ਚਾਹੇ ਗੁਰੂ ਰਵਿਦਾਸ ਮਹਾਰਾਜ ਜੀ, ਚਾਹੇ ਭਗਵਾਨ ਵਾਲਮੀਕੀ ਜਾਂ ਹੋਰ ਵੀ ਬਹੁਜਨ ਰਹਿਬਰਾਂ ਦੇ ਨਾਂ 'ਤੇ ਬਣੀਆਂ, ਕੀ Hoshiarpur ਦੀ ਟੀਮ, ਬਸਪਾ ਟੀਮ ਵੱਲੋਂ ਇਹਨਾਂ ਦੇ ਨਾਲ ਮੀਟਿੰਗਾਂ ਜਿਹੜੀਆਂ ਉਹ ਸਿਲਸਿਲਾ ਸ਼ੁਰੂ ਹੋ ਗਿਆ ਕਿ ਹਾਲੇ ਆਉਣ ਵਾਲੇ ਸਮੇਂ ਵਿੱਚ ਕੀਤਾ ਜਾ ਰਿਹਾ?
ਦੇਖੋ ਜੀ, ਬਹੁਤ ਸਾਰੀਆਂ ਸੰਸਥਾਵਾਂ ਨਾਲ ਸਾਡੀ ਮੀਟਿੰਗ ਹੋ ਚੁੱਕੀ ਹੈਗੀ ਹੈ। ਉਹਨੇ ਸਾਰਿਆਂ ਨੇ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਇਸ ਵਾਰ ਜਿਹੜੀ ਹੈਗੀ ਆ, ਜਿੱਦਾਂ ਬਾਬਾ ਸਾਹਿਬ ਦੀ ਵਿਚਾਰਧਾਰਾ 'ਤੇ ਜਿਹੜੀ ਪਾਰਟੀ ਚੱਲਦੀ ਹੈ, ਇਸ ਵਾਰ ਸਿਰਫ ਚੱਲਦੀ ਹੈਗੀ ਤਾਂ ਬਹੁਜਨ ਸਮਾਜ ਪਾਰਟੀ ਚੱਲਦੀ ਹੈ। ਉਹਨਾਂ ਦਾ ਸਾਨੂੰ ਪੂਰੀ ਤਰ੍ਹਾਂ ਸਮਰਥਨ ਹੈ ਕਿ ਇਸ ਵਾਰ ਅਸੀਂ BSP ਨੂੰ ਵੱਡੀ ਤਾਦਾਦ ਦੇ ਵਿੱਚ ਜਿੱਤ ਕੇ ਲੋਕ ਸਭਾ ਦੇ ਵਿੱਚ ਭੇਜਾਂਗੇ।
ਸਰ, ਬਹੁਜਨ ਸਮਾਜ ਪਾਰਟੀ ਲਗਭਗ 365 ਦਿਨ ਹੀ ਸਮਾਜ ਦੇ ਹੱਕਾਂ ਅਧਿਕਾਰਾਂ ਲਈ ਆਪਾਂ ਸੜਕਾਂ 'ਤੇ ਦੇਖਦੇ ਹਾਂ, ਪਰ ਪੰਜਾਬ ਵਿਧਾਨ ਸਭਾ ਦੇ ਵਿੱਚ ਜਿਹੜੇ ਲੀਡਰ ਆ ਉਹ ਦੂਜੀਆਂ ਪਾਰਟੀਆਂ ਦੇ ਚੁਣ ਕੇ ਜਾਂਦੇ ਆ, ਜਿਹੜੇ ਬਹੁਜਨ ਸਮਾਜ ਦੀ ਗੱਲ ਵੀ ਨਹੀਂ ਕਰਦੇ। ਕੀ ਕਹਿਣਾ ਚਾਹੋਗੇ Hoshiarpur ਵਾਸੀਆਂ ਨੂੰ ਇਸ ਵਾਰ?
ਦੇਖੋ ਜੀ, ਅਸੀਂ ਤਾਂ ਇਸ ਵਾਰ ਚਾਹੁੰਦੇ ਹੈ ਕਿ ਸਮਾਜ ਨੂੰ ਇਹ ਚਾਹੀਦਾ ਹੈਗਾ ਕਿ ਜਿਹੜੀ ਪਾਰਟੀ ਤੁਹਾਡੇ ਨਾਲ ਹਰ ਵੇਲੇ ਖੜ੍ਹੀ ਹੈਗੀ ਹੈ, ਇਹ ਨਹੀਂ ਹੈਗਾ ਕਿ ਅਸੀਂ ਇਲੈਕਸ਼ਨ ਦੇ ਦੌਰਾਨ ਹੀ ਖੜ੍ਹੇ ਹਾਂ। ਬਹੁਜਨ ਸਮਾਜ ਪਾਰਟੀ ਹਰ ਵੇਲੇ ਉਸ ਇਨਸਾਨ ਨਾਲ ਖੜ੍ਹੀ ਹੈ ਜਿਹੜਾ ਲੋੜਵੰਦ ਹੈਗਾ। ਉਹ ਸਾਨੂੰ ਜਦੋਂ ਵੀ ਮਰਜ਼ੀ ਹੈਗਾ ਸਾਨੂੰ ਹੁਕਮ ਕਰੋ, ਅਸੀਂ ਉੱਥੇ ਤੱਕ ਪਹੁੰਚ ਕਰਾਂਗੇ।
22 Live News channel ਦੇਖ ਰਹੇ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ ਜੀ। ਅਸੀਂ ਇਸ ਸਮੇਂ Hoshiarpur ਪਹੁੰਚੇ ਹਾਂ, ਗੱਲਬਾਤ ਕਰਾਂਗੇ ਲੋਕ ਸਭਾ ਇਲੈਕਸ਼ਨਾਂ ਦੇ ਸੰਬੰਧ ਵਿੱਚ। Hoshiarpur ਤੋਂ ਵੀ ਜਿਹੜਾ ਬਸਪਾ ਨੇ ਆਪਣਾ ਉਮੀਦਵਾਰ ਜਿਹੜਾ ਉਹ ਐਲਾਨ ਦਿੱਤਾ ਆ। ਸਾਡੇ ਨਾਲ ਇਸ ਸਮੇਂ ਬਹੁਜਨ ਸਮਾਜ ਪਾਰਟੀ ਦੇ Hoshiarpur ਦੇ ਜਿਹੜੇ ਪ੍ਰਧਾਨ, ਸਿਟੀ ਪ੍ਰਧਾਨ Varinder Badhan ਜੀ ਹਨ। ਸਰ, ਜੈ ਭੀਮ ਜੀ।
ਜੈ ਭੀਮ ਸਰ, ਜੈ ਭਾਰਤ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ 22 ਲਾਈਵ ਨਿਊਜ਼ ਚੈਨਲ ਵਾਲਿਆਂ ਦਾ, ਜਿਨ੍ਹਾਂ ਨੇ ਇੱਥੇ ਆਏ ਔਰ ਸਾਡਾ ਮਾਣ ਕੀਤਾ ਹੈਗਾ। ਤੋ ਸਾਥੀਓ, ਇਸ ਵੇਲੇ ਤਾਂ ਜਿਹੜਾ ਮਾਹੌਲ ਬਹੁਤ ਗਰਮ ਹੋ ਰਿਹਾ ਹੈਗਾ ਕਿ 2024 ਦਾ ਇਲੈਕਸ਼ਨ ਹੈਗਾ, ਲੋਕ ਸਭਾ ਇਲੈਕਸ਼ਨ ਹੈਗਾ, ਅਤੇ ਬਹੁਜਨ ਸਮਾਜ ਪਾਰਟੀ ਨੇ ਸਭ ਤੋਂ ਪਹਿਲਾਂ ਆਪਣਾ ਕੈਂਡੀਡੇਟ ਅਨਾਉਂਸ ਕਰਤਾ, ਸਾਡੇ ਰਕੇਸ਼ ਸੁਮਨ ਜੀ, ਜਿਹੜੇ ਕਿ ਬਹੁਤ ਹੀ ਵਧੀਆ ਇਨਸਾਨ ਹਨ, ਸਮਾਜ ਸੇਵਕ ਇਨਸਾਨ ਹਨ। ਹਰ ਕੋਈ ਉਹਨਾਂ ਨੂੰ ਜਾਣਦਾ ਹੈਗਾ, ਕਿਉਂਕਿ ਜਿਹੜੇ ਉਹਨਾਂ ਨੇ ਸਮਾਜ ਦੇ ਵਿੱਚ ਕੰਮ ਕੀਤੇ, ਮੈਂ ਕਹਿੰਦਾ ਬਹੁਤ ਤਾਰੀਫਯੋਗ ਕੰਮ ਹੈਗੇ ਆ। ਕਿਉਂਕਿ ਹੁਣ ਜੇ ਆਪਾਂ ਦੇਖੀਏ, ਪਿਛਲੇ ਆਪਾਂ ਇਲੈਕਸ਼ਨ ਨੂੰ ਲੈ ਕੇ ਚੱਲੀਏ ਤਾਂ ਬਹੁਜਨ ਸਮਾਜ ਪਾਰਟੀ ਨੇ ਬਹੁਤ ਵੱਡੇ ਪੈਮਾਨੇ ਦੇ ਵਿੱਚ ਵੋਟ ਬੈਂਕ ਹਾਸਲ ਕੀਤਾ ਸੀ।
ਬਦਨ ਸਾਹਿਬ, ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ Hoshiarpur ਤੋਂ ਬਸਪਾ ਨੂੰ ਕਿੰਨੀਆਂ ਜਿਹੜੀਆਂ ਵੋਟਾਂ ਮਿਲੀਆਂ ਸਨ?
ਪਹਿਲਾਂ ਦੇਖੋ ਜੀ, 1,28,000 ਦੇ ਲਾਗੇ ਛਾਗੇ ਵੋਟ ਪਈ ਸੀਗੀ। ਉਹਦੇ ਵਿੱਚ ਪਹਿਲਾਂ ਜਿਹਦੇ ਮੁਕਾਬਲੇ ਜੇ ਆਪਾਂ ਜੇ ਹੁਣ ਦੇਖੀਏ, ਪਹਿਲਾਂ ਸਿਰਫ ਤਿਕੋਣਾ ਮੁਕਾਬਲਾ ਸੀਗਾ, ਬੀਜੇਪੀ ਔਰ ਬੀਜੇਪੀ, ਕਾਂਗਰਸ ਅਤੇ ਆਮ ਆਦਮੀ ਪਾਰਟੀ, ਜੇ ਅਕਾਲੀ। ਅਤੇ ਆਪਾਂ ਜੇ ਹੁਣ ਚੱਲੀਏ ਤਾਂ ਆਪਾਂ ਕੋਲ ਇਸ ਵੇਲੇ 6 ਕੈਂਡੀਡੇਟ ਹੋਣੇ ਹੈਗੇ ਆ, ਅਤੇ ਉਹਦੇ ਵਿੱਚ ਆਪਾਂ ਜੇ ਦੇਖੀਏ ਜਾਵੇ ਤਾਂ ਬਹੁਜਨ ਸਮਾਜ ਪਾਰਟੀ ਬਹੁਤ ਮਜ਼ਬੂਤੀ ਨਾਲ ਖੜ੍ਹੀ ਹੈਗੀ ਆ।
ਵਰਿੰਦਰ ਭਾਜੀ, ਟੋਟਲ Hoshiarpur ਦੀ ਜਿਹੜੀ ਹੈ ਵੋਟ ਜਿਹੜੀ ਹੈ ਕਿੰਨੀ ਕੁ ਹੁੰਦੀ ਹੈ ਵੋਟ ਜਿਹੜੀ, ਕਿੰਨੇ ਕੁ ਲੱਖ ਆ?
ਦੇਖੋ ਜੀ, ਲਾਗੇ ਛਾਗੇ 9 ਕੁ ਲੱਖ ਦੇ ਨੀਅਰ ਵੋਟ ਹੈਗੀ ਆ, ਅਤੇ ਉਹਦੇ ਹਿਸਾਬ ਨਾਲ ਆਪਾਂ ਜੇ ਪੋਲਿੰਗ ਹੁੰਦੀ ਆ, ਉਹ 70 ਤੋਂ 65 ਤੋਂ 70% ਹੁੰਦੀ ਹੈ।
ਤੋਂ ਮੰਨ ਕੇ ਚੱਲੀਏ ਕਿ ਲਗਭਗ 6 ਲੱਖ ਦੇ ਆਸ-ਪਾਸ ਵੋਟਾਂ ਜਿਹੜੀ ਆ ਪੋਲ ਹੋ ਸਕਦੀਆਂ।
ਹਾਂਜੀ ਹਾਂਜੀ, ਬਿਲਕੁਲ 6 ਤੋਂ 6.5 ਦੇ ਵਿੱਚ ਵਿੱਚ ਹੋ ਸਕਦੀ ਹੈ।
ਜੀ, ਅਗਰ 60-65% ਵੋਟ ਦੀ ਪੋਲਿੰਗ ਹੁੰਦੀ ਆ ਤੇ ਲਗਭਗ 6.5 ਲੱਖ ਦੇ ਕਰੀਬ ਜਿਹੜੀ ਆ ਵੋਟਾਂ ਹੋਣਗੀਆਂ, ਤੇ ਇਹਦੇ ਹਿਸਾਬ ਨਾਲ ਅਗਰ 6 ਕੋਣਾ ਮੁਕਾਬਲਾ ਆ ਤੇ ਬਹੁਜਨ ਸਮਾਜ ਪਾਰਟੀ ਹਾਥੀ ਦਾ ਜਿਹੜਾ Hoshiarpur ਵਿੱਚ ਫਿਰ ਦਹਾੜੂਗਾ ਹਾਥੀ।
ਪੂਰੀ ਤਰ੍ਹਾਂ ਦਹਾੜੂਗਾ ਜੀ, ਮੈਂ ਕਹਿੰਦਾ ਦਹਾੜ ਦੇ ਨਾਲ ਨਾਲ ਉਹ ਜਿੱਤੂਗਾ ਵੀ, ਕਿਉਂਕਿ ਆਪਾਂ ਜੇ ਸਮੀਕਰਨ ਨੂੰ ਲੈ ਕੇ ਚੱਲੀਏ, 6 ਪਾਰਟੀਆਂ ਹੈਗੀਆਂ, 6 ਪਾਰਟੀਆਂ ਨੂੰ ਆਪਾਂ ਜੇ ਡਿਵਾਈਡ ਕਰੀਏ ਨਾ, 6 ਪਾਰਟੀਆਂ ਜੇ ਆਪਾਂ ਡਿਵਾਈਡ ਕਰੀਏ, ਉਹਦੇ ਵਿੱਚ ਆਪਣੀ ਵੋਟ ਬੈਂਕ ਜਿਹੜੀ ਹੈਗੀ ਸਭ ਤੋਂ ਸਟਿਲ ਹੈਗੀ ਆ। ਹੁਣ ਜੇ ਆਪਾਂ ਬਾਕੀ ਪਾਰਟੀਆਂ ਦੇ ਲੈ ਕੇ ਚੱਲੀਏ, ਪਹਿਲਾਂ ਜਦੋਂ ਵੀ ਇਲੈਕਸ਼ਨ ਹੋਇਆ ਸੀ, ਅਕਾਲੀ ਦਲ ਅਤੇ ਬੀਜੇਪੀ ਇਕੱਠੇ ਸਨ, ਆਮ ਆਦਮੀ ਪਾਰਟੀ ਦਾ ਕੋਈ ਵਜੂਦ ਨਹੀਂ ਸੀਗਾ, ਉਹ ਜਿਹੜਾ ਅੱਜ ਕੇ ਹੁਣ ਵੀ ਨਹੀਂ ਹੈਗਾ। ਇਸ ਲਈ ਇਹੀ ਕਹਿੰਦੇ ਆ ਕਿ ਜਿਹੜਾ ਹੈਗਾ BSP ਦਾ ਕੈਂਡੀਡੇਟ ਪੂਰੀ ਤਰ੍ਹਾਂ ਜਿੱਤ ਦੇ ਵੱਲ ਜਾ ਰਿਹਾ ਹੈਗਾ।
ਵਰਿੰਦਰ ਭਾਜੀ, ਬਹੁਤ ਸਾਰੀਆਂ ਜਿਹੜੀਆਂ ਸਮਾਜਿਕ ਤੇ ਧਾਰਮਿਕ ਜਿਹੜੀਆਂ ਜਥੇਬੰਦੀਆਂ ਵੀ ਹਨ Hoshiarpur ਵਿੱਚ, ਕੀ ਬਸਪਾ ਵੱਲੋਂ ਜਿਹੜੀ ਇੱਕ ਇਹੋ ਜਿਹੀ ਮੁਹਿੰਮ ਚਲਾਈ ਜਾ ਰਹੀ ਆ ਕਿ ਖਾਸ ਤੌਰ 'ਤੇ ਜਿਹੜੀਆਂ ਐਸਸੀ ਭਾਈਚਾਰੇ ਦੀਆਂ ਜਥੇਬੰਦੀਆਂ, ਚਾਹੇ ਉਹ ਡਾਕਟਰ ਅੰਬੇਡਕਰ ਸਾਹਿਬ ਜੀ ਦੇ ਨਾਂ 'ਤੇ ਬਣੀਆਂ ਹੋਣ, ਚਾਹੇ ਗੁਰੂ ਰਵਿਦਾਸ ਮਹਾਰਾਜ ਜੀ, ਚਾਹੇ ਭਗਵਾਨ ਵਾਲਮੀਕੀ ਜਾਂ ਹੋਰ ਵੀ ਬਹੁਜਨ ਰਹਿਬਰਾਂ ਦੇ ਨਾਂ 'ਤੇ ਬਣੀਆਂ, ਕੀ Hoshiarpur ਦੀ ਟੀਮ, ਬਸਪਾ ਟੀਮ ਵੱਲੋਂ ਇਹਨਾਂ ਦੇ ਨਾਲ ਮੀਟਿੰਗਾਂ ਜਿਹੜੀਆਂ ਉਹ ਸਿਲਸਿਲਾ ਸ਼ੁਰੂ ਹੋ ਗਿਆ ਕਿ ਹਾਲੇ ਆਉਣ ਵਾਲੇ ਸਮੇਂ ਵਿੱਚ ਕੀਤਾ ਜਾ ਰਿਹਾ?
ਦੇਖੋ, ਇਹ ਬਹੁਤ ਸਾਰੀਆਂ ਸੰਸਥਾਵਾਂ ਨਾਲ ਸਾਡੀ ਮੀਟਿੰਗ ਹੋ ਚੁੱਕੀ ਹੈਗੀ ਹੈ। ਉਹਨੇ ਸਾਰਿਆਂ ਨੇ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਇਸ ਵਾਰ ਜਿਹੜੀ ਹੈਗੀ ਆ, ਜਿੱਦਾਂ ਬਾਬਾ ਸਾਹਿਬ ਦੀ ਵਿਚਾਰਧਾਰਾ 'ਤੇ ਜਿਹੜੀ ਪਾਰਟੀ ਚੱਲਦੀ ਹੈ, ਇਸ ਵਾਰ ਸਿਰਫ ਚੱਲਦੀ ਹੈਗੀ ਤਾਂ ਬਹੁਜਨ ਸਮਾਜ ਪਾਰਟੀ ਚੱਲਦੀ ਹੈ। ਉਹਨਾਂ ਦਾ ਸਾਨੂੰ ਪੂਰੀ ਤਰ੍ਹਾਂ ਸਮਰਥਨ ਹੈਗਾ ਕਿ ਇਸ ਵਾਰ ਅਸੀਂ BSP ਨੂੰ ਵੱਡੀ ਤਾਦਾਦ ਦੇ ਵਿੱਚ ਜਿੱਤ ਕੇ ਲੋਕ ਸਭਾ ਦੇ ਵਿੱਚ ਭੇਜਾਂਗੇ।
ਸਰ, ਬਸਪਾ ਦਾ ਸਾਥ ਜਿਹੜੇ ਆ ਉਹ ਲੋਕ ਕਿਉਂ ਦੇਣ? ਮਤਲਬ ਬਸਪਾ ਦੇ ਨਾਲ ਲੋਕ ਬਸਪਾ ਨੂੰ ਵੋਟ ਪਾਉਣ ਅਤੇ ਅਗਰ ਲੋਕ ਵੋਟ ਪਾਉਣ ਤਾਂ ਕਿਉਂ ਪਾਉਣ, ਰੀਜਨ ਜ਼ਰੂਰ ਦੱਸੋ।
ਦੇਖੋ ਜੀ, BSP party ਉਹ ਪਾਰਟੀ ਹੈਗੀ ਹੈ ਕਿ ਜਿਹੜੀ ਸੰਵਿਧਾਨ ਦੇ ਅਕੋਰਡਿੰਗ ਚੱਲਦੀ ਹੈਗੀ ਹੈ। ਬਾਕੀ ਪਾਰਟੀਆਂ ਸਿਰਫ ਕਹਿੰਦੀਆਂ ਤਾਂ ਜ਼ਰੂਰ ਹੈਗੀਆਂ।
ਸਰ, ਬਹੁਜਨ ਸਮਾਜ ਪਾਰਟੀ ਲਗਭਗ 365 ਦਿਨ ਹੀ ਸਮਾਜ ਦੇ ਹੱਕਾਂ ਅਧਿਕਾਰਾਂ ਲਈ ਆਪਾਂ ਸੜਕਾਂ 'ਤੇ ਦੇਖਦੇ ਹਾਂ, ਪਰ ਪੰਜਾਬ ਵਿਧਾਨ ਸਭਾ ਦੇ ਵਿੱਚ ਜਿਹੜੇ ਲੀਡਰ ਆ ਉਹ ਦੂਜੀਆਂ ਪਾਰਟੀਆਂ ਦੇ ਚੁਣ ਕੇ ਜਾਂਦੇ ਆ, ਜਿਹੜੇ ਬਹੁਜਨ ਸਮਾਜ ਦੀ ਗੱਲ ਵੀ ਨਹੀਂ ਕਰਦੇ। ਕੀ ਕਹਿਣਾ ਚਾਹੋਗੇ Hoshiarpur ਵਾਸੀਆਂ ਨੂੰ ਇਸ ਵਾਰ?
ਦੇਖੋ ਜੀ, ਅਸੀਂ ਤਾਂ ਇਸ ਵਾਰ ਚਾਹੁੰਦੇ ਹੈ ਕਿ ਸਮਾਜ ਨੂੰ ਇਹ ਚਾਹੀਦਾ ਹੈਗਾ ਕਿ ਜਿਹੜੀ ਪਾਰਟੀ ਤੁਹਾਡੇ ਨਾਲ ਹਰ ਵੇਲੇ ਖੜ੍ਹੀ ਹੈਗੀ ਹੈ, ਇਹ ਨਹੀਂ ਹੈਗਾ ਕਿ ਅਸੀਂ ਇਲੈਕਸ਼ਨ ਦੇ ਦੌਰਾਨ ਹੀ ਖੜ੍ਹੇ ਹਾਂ। ਬਹੁਜਨ ਸਮਾਜ ਪਾਰਟੀ ਹਰ ਵੇਲੇ ਉਸ ਇਨਸਾਨ ਨਾਲ ਖੜ੍ਹੀ ਹੈ ਜਿਹੜਾ ਲੋੜਵੰਦ ਹੈਗਾ। ਉਹ ਸਾਨੂੰ ਜਦੋਂ ਵੀ ਮਰਜ਼ੀ ਹੈਗਾ ਸਾਨੂੰ ਹੁਕਮ ਕਰੋ, ਅਸੀਂ ਉੱਥੇ ਤੱਕ।